ਹਾਂਜੀ, ਗੁੱਡ ਮਾਰਨਿੰਗ ਜੀ, ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਮਸੂਰੀ ਦੀ ਇੱਕ ਹੋਰ ਸਵ ਨਵੀਂ ਸਵੇਰ ਤੋਂ। ਤਰੀਕ ਇੱਕ, ਸਮਾਂ ਸਾਢੇ ਅੱਠ ਤੇ ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਜਿਹੜਾ ਮੌਸਮ ਹੈ, ਕੱਲ੍ਹ ਨਾਲੋਂ, ਪਰਸੋਂ ਨਾਲੋਂ ਥੋੜ੍ਹਾ ਸਾਫ਼ ਹੈ, ਸਾਫ਼ ਸੁਥਰਾ ਹੈ, ਥੋੜ੍ਹੀ ਥੋੜ੍ਹੀ ਧੁੱਪ ਹੈ, ਮੌਸਮ ਖੁੱਲ੍ਹਿਆ ਹੋਇਆ, ਕਿਤੇ ਕਿਤੇ ਬੱਦਲ ਹੈ। ਤੇ ਪੀਂਦੇ ਹਾਂ ਜੀ ਚਾਹ ਪਾਣੀ, ਚਾਹ ਪਾਣੀ ਪੀ ਕੇ ਫਿਰ ਹੋਈਏ ਰੈਡੀ। ਤੇ ਅੱਜ ਦਾ ਕੀ ਪ੍ਰੋਗਰਾਮ ਹੈ, ਕਰਦੇ ਹਾਂ ਅਪਡੇਟ। ਤੇ ਮੈਂ ਬਣਵਾਈ ਅੱਜ ਬਲੈਕ ਕਾਫੀ। ਅੱਜ ਕਾਫੀ ਨਾਲ ਆਪਾਂ ਜਿਹੜੀ ਮਾਰਨਿੰਗ ਦੀ ਸ਼ੁਰੂਆਤ ਹੈ ਉਹ ਕਰੀਏ।
रुक रुक रुक।
ਕਾਫੀ ਬਣਾਉਣ ਵਾਲੇ ਆਪਣੇ ਬੰਦੇ ਉਹੀ ਸੁਮਿਤ ਦੱਤਾ ਜੀ, ਸਵੇਰੇ ਸਵੇਰੇ ਉੱਠ ਗਏ। ਅਭੀ ਫਿਰ ਪੀਠ ਠੀਕ ਹੈ ਨਾ ਤੇਰਾ ਅੱਜ ਕੇ ਹੈ ਕੁਛ?
दर्द तो है, बहुत दर्द है, लेकिन ठीक नहीं है, लेकिन चलो मतलब अब चलाना तो पड़ेगा।
ਅੱਛਾ, ਹਾਂ ਚਲੋ ਕੋਈ ਨਹੀਂ, ਵੀ ਟਰੈਵਲਿੰਗ ਦਾ ਇੱਕ ਹਿੱਸਾ ਬਣ ਜਾਂਦਾ ਕਦੀ ਕਦੀ।
ਫੜਾ ਨਹੀਂ ਫੜ ਫੜਾ ਨਹੀਂ ਫੜ।
ਤੇ ਰਿਤੂ ਵੀ ਆ ਗਈ ਹੈ ਨਹਾ ਕੇ ਬਾਹਰ।
क्या है ना, कल कल जैसे पैर चल रहा था, बहुत दर्द हो रहा था।
ਸੋ ਜੀ ਪੀਂਦੇ ਹਾਂ ਚਾਹ ਪਾਣੀ ਤੇ ਫਿਰ ਦੇਖ ਦਿਖਾਉਂਦੇ ਹਾਂ ਤੁਹਾਨੂੰ ਕੀ ਪ੍ਰੋਗਰਾਮ ਅੱਜ ਦਾ।
बारी।
ਗੁੱਡ ਮਾਰਨਿੰਗ ਜੀ, ਹੋ ਗਏ ਜੀ ਰੈਡੀ, ਸੁਮਿਤ ਹੁਣੀ ਹੋ ਰਹੇ ਰੈਡੀ ਅੱਜ। ਤੇ ਮੈਂ ਗੱਲ ਕਰ ਰਿਹਾ ਜੀ ਮਸੂਰੀ ਤੋਂ, ਸਵਾਗਤ ਕਰਦਾ ਤੁਹਾਡਾ। ਤੇ ਸਵੇਰੇ ਸਵੇਰੇ ਜਦੋਂ ਉੱਠੇ ਸੀਗੇ ਮੌਸਮ ਸਾਫ਼ ਸੀਗਾ, ਪਰ ਜਸਟ ਸਡਨਲੀ ਮੌਸਮ ਬੱਦਲ ਇੰਨਾ ਜ਼ਿਆਦਾ ਹੋ ਗਿਆ ਤੇ ਮੌਸਮ ਹੋ ਗਿਆ ਖਰਾਬ। ਤੇ ਹਜੇ ਮੀਂਹ ਨਹੀਂ ਪਿਆ ਪਰ, ਤੇ ਮੈਂ ਤੁਹਾਨੂੰ ਇੱਕ ਵਾਰ ਪਿੱਛੇ ਦਿਖਾਵਾਂ ਤੇ ਮੌਸਮ ਤੁਸੀਂ ਦੇਖੋ, ਪੂਰਾ ਬੱਦਲ ਚੜ੍ਹ ਕੇ ਆ ਰਿਹਾ। ਤੇ ਅਸੀਂ ਜਿੰਨੀ ਜਲਦੀ ਹੋ ਸਕੇ ਆਪਾਂ ਹੁਣ ਇੱਥੋਂ ਨੀਚੇ ਨੂੰ ਚੱਲੀਏ, ਜੇ ਮੌਸਮ ਜ਼ਿਆਦਾ ਖਰਾਬ ਹੋ ਗਿਆ ਫਿਰ ਦਿੱਕਤ ਆਉਂਦੀ ਹੈ। ਤੇ ਚਾਹ ਪਾਣੀ ਪੀ ਲਈਏ ਥੋੜ੍ਹਾ ਜਿਹਾ, ਗੁਰਨੂਰ ਨੂੰ ਚਾਹ ਪਾਣੀ ਪਿਲਾ ਦਈਏ, ਕਈ ਦਿਨ ਹੋ ਗਏ ਦੁੱਧ ਵਗੈਰਾ ਪੀਤਾ ਨਹੀਂ ਸੀਗਾ। ਤੇ ਬਸ ਚੱਲਦੇ ਹਾਂ ਫਿਰ। ਤੇ ਹਵਾ ਬਹੁਤ ਠੰਡੀ ਚੱਲ ਰਹੀ ਹੈ, ਠੰਡ ਜਿਹੀ ਹੋ ਗਈ ਹੈ ਦੁਬਾਰਾ। ਤੇ ਚਲੋ ਅੱਜ ਦੇਖਦੇ ਹਾਂ ਨੀਚੇ ਜਾਂਦੇ ਜਾਂਦੇ ਕਿੱਦਾਂ ਦਾ ਰਹਿੰਦਾ ਮੌਸਮ। ਜੇ ਠੀਕ ਰਹਿੰਦਾ ਤਾਂ ਆਪਾਂ ਕੁਛ ਐਕਸਪਲੋਰ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ। ਜੇ ਨਹੀਂ ਠੀਕ ਰਹਿੰਦਾ ਫਿਰ ਆਪਾਂ ਸਿੱਧਾ ਦੇਹਰਾਦੂਨ ਹੀ ਨੀਚੇ ਜਾਵਾਂਗੇ। ਤੇ ਅੱਜ ਸਾਡੀ ਵਾਪਸੀ ਹੈ, ਸ਼ਾਮ ਤੱਕ ਅਸੀਂ ਘਰੇ ਜਾਣਾ। ਤੇ ਸਟਿਲ ਟਾਈਮ ਦੀ ਗੱਲ ਕਰਾਂ ਤਾਂ ਦਸ ਵੱਜ ਕੇ ਪੈਂਤੀ ਮਿੰਟ ਹੋ ਗਏ ਆ। ਬਸ ਘੰਟੇ ਤੱਕ ਆਪਾਂ ਨਿਕਲ ਜਾਣਾ ਇੱਥੋਂ, ਕਰ ਦਾਂਗੇ ਚੈੱਕ ਆਊਟ ਇੱਥੇ ਨਾ। ਤੇ ਤੁਹਾਨੂੰ ਇੱਧਰ ਇੱਕ ਵਾਰ ਮੈਂ ਆਲਾ ਦੁਆਲਾ ਦਿਖਾ ਦਾਂ ਸਵੇਰ ਇੱਥੇ ਦੀ। ਤਰੀਕ ਆ ਜੀ ਇੱਕ ਹੈ ਜੀ, ਇੱਕ ਜੁਲਾਈ। ਸੋ ਆ ਜਾਓ ਬੇਟਾ, ਆ ਜਾ ਬੇਟਾ, ਆ ਜਾ, ਗਾਵਾਂ ਹੀ ਆ।
ਸੋ ਆ ਜੀ ਦੁਕਾਨਾਂ ਜਿਹਦਾ ਕੱਲ ਆਪਾਂ ਫਿਰ ਆਏ ਸੀ, ਕੱਲ ਵੀ ਆਏ ਸੀਗੇ ਮੈਗੀ ਖਾਣ ਪਰੌਂਠੇ, ਤੇ ਇੱਥੇ ਦੁਬਾਰਾ ਆਏ ਆ ਤਾਂ ਚਾਹ ਦੁੱਧ ਲੈ ਲਈਏ ਤੋਂ। भैया, चाय मिलेगी? चाय कर दो दो, अदरक डाल के, अदरक इलायची डाल के कर दो। ठीक है, बना दो फटाफट ना। बिस्किट ले लिए? ਕੀ ਲੈਣਾ? ਆ ਜਾ, ਇੱਧਰ ਆ ਜਾ। ਬਿਸਕਿਟ ਦੇਣਾ ਅਗਰ ਬੱਚੇ ਮੇਰੇ ਦੋ।
गुड्डे दे दूं?
ਗੁੱਡੇ ਬੇਟਾ, ਗੁੱਡੇ ਖਾ ਲੇਂਗੀ ਕਿ ਆਹ ਵਾਲਾ ਲੈਣਾ? ਮੈਨੂੰ ਪਤਾ ਤੂੰ ਆਹ ਵਾਲਾ ਲਏਂਗੀ। ਇਹ ਲੈਣਾ? ਇੱਕ ਇਹ ਦੇ ਦੇ ਯਾਰ, ਇੱਕ ਗੁੱਡੇ ਦੇ ਦੇ, ਇਹ ਦੇ ਦੇ, ਦੋ ਬਿਸਕਿਟ ਬਸ।
ठीक है, ले लो।
पकड़ ले, पकड़ ले, बस पकड़।
चाय बन रही ना आपकी?
चाय बन रही है, वो इकट्ठा कर देंगे।
हाँ हाँ सब।
ਠੀਕ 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 ਠੀਕ। ਤੇ ਜੀ ਆ ਸੀਗਾ ਜੀ ਆਪਣਾ ਹੋਟਲ, ਤੇ ਬੱਦਲ ਤੁਸੀਂ ਦੇਖੋ, ਮੈਂ ਆਲਾ ਦੁਆਲਾ ਦਿਖਾਵਾਂ ਇੱਧਰ ਸਵੇਰ ਦਾ, ਤੇ ਪੂਰੇ ਮੀਂਹ ਦੇ ਆਸਾਰ ਹੈਗੇ ਅੱਜ। ਨਿਊਜ਼ 'ਚ ਵੀ ਦਿਖਾ ਰਹੇ ਆ ਅੱਜ, ਕਾਫੀ ਹੈਵੀ ਅਲਰਟ ਦਿਖਾ ਰਹੇ ਆ ਰੇਨਫਾਲ ਦਾ। ਹਾਂ ਬੇਟਾ, ਚਾਹ ਤਾਂ ਲੈ ਕੇ ਚੱਲੀਏ। ਬੈਗ ਬੂਗ ਰੱਖਣ ਲੱਗੇ ਜੀ ਗੱਡੀ 'ਚ, ਮੀਂਹ ਇੱਕਦਮ ਆ ਗਿਆ। ਉਹ ਆ ਰਿਹਾ ਸੁਮਿਤ, ਤੇ ਇੱਧਰ ਦੇਖੋ ਬਾਰਿਸ਼, ਪੂਰਾ ਮੌਸਮ ਪੂਰਾ ਔਸ ਹੋ ਗਈ, ਪੂਰੀ ਫੌਗ ਹੋ ਗਈ ਹੈ, ਮੀਂਹ ਪੂਰਾ ਪੈ ਰਿਹਾ। ਲੈ ਫੜਾ।
इसको पकड़ो और पानी का बोतल निकाल लो और एक दे दो।
निकाल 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 जल्दी, बारिश बारिश।
हाँ, अरे आगे खेल वो।
ਫੜਾ, ਇਹ ਵੀ ਫੜਾ, ਉਹ ਫੜਾ, ਉਹ ਫੜਾ।
नहीं नहीं, ये साथ सामने।
ਅੱਛਾ ਅੱਛਾ ਅੱਛਾ, ਚੱਲ ਠੀਕ ਹੈ।
सुन, इधर भी टाइम लगेगा तो सामने जाएगा।
ਜੀ ਸਾਰੇ ਹੋ ਗਏ ਰੈਡੀ, ਹੋ ਕੇ ਆ ਗਏ ਨੀਚੇ, ਤਿਆਰ ਹੋ ਕੇ ਆ ਗਏ ਆ ਸਾਹਮਣੇ। ਇਹ ਬੈਠੇ ਨੇ ਸਾਰੇ ਆਪਣੇ ਘਰ ਦੇ ਨਾਲ ਦੇ। ਤੇ ਕੱਲ ਦੇ ਵਾਂਗ ਫਿਰ ਇੱਥੇ ਮੈਗੀ ਕਰੀਏ ਆਰਡਰ, ਮੈਗੀ ਖਾ ਕੇ ਚੱਲਦੇ ਆਂ, ਥੋੜਾ ਬਹੁਤਾ ਹਲਕਾ ਜਿਹਾ ਬ੍ਰੇਕਫਾਸਟ ਕਰ ਲਈਏ। ਤੇ ਮੌਸਮ ਦੀ ਗੱਲ ਕਰਾਂ, ਮੀਂਹ ਪੈਣ ਲੱਗ ਗਿਆ ਇੱਥੇ, ਤੇ ਤੁਹਾਨੂੰ ਇੱਕ ਵਾਰ ਦਿਖਾ ਦਾਂ। ਇਹ ਹੈ ਜੀ ਆਪਣੀ ਗੱਡੀ ਖੜੀ ਹੈ ਸਾਹਮਣੇ, ਦੇਖੋ ਪੂਰਾ ਫੌਗ ਹੋ ਗਿਆ, ਮੀਂਹ ਪੈਣ ਲੱਗ ਗਿਆ ਤੇਜ਼।
हरा मिर्च मत डालिएगा, ठीक है?
ਇੱਧਰ ਵੀ ਅਸੀਂ ਜਾਣਾ ਸੀਗਾ, ਪਰ ਮੰਦਿਰ ਹੈ ਨੀਚੇ ਇੱਕ, ਪਰ ਮੀਂਹ ਕਰਕੇ ਹੁਣ ਅਵੋਇਡ ਕਰ ਰਹੇ ਹਾਂ।
बस।
हाँ, मिर्च डाल लो, थोड़ी कम ही डालना।
मत डालो।
डालना ही नहीं है। तेरे गले को क्या हुआ?
खांसी
डालना ही नहीं है।
चलो कोई बना लो, बना लो, बड़ी सी बना दो।
कर लेंगे। कल तो कम ही डाला, कल तो कम ही डाला, बट बहुत ज्यादा हो गया।
আমি আমার
ਉੱਤਰਾਖੰਡ ਦੇ ਵਿੱਚ ਮੈਗੀਆਂ ਦਾ ਬਹੁਤ ਜ਼ੋਰ ਹੈ ਆ, ਛਤਰੀਆਂ ਮੈਗੀ ਵਾਲੀਆਂ ਇੱਥੇ ਦਾ।
विक्स की गोली नहीं है? कॉफी।
ਲਓ ਜੀ, ਆ ਗਈ ਹੈ ਮੈਗੀ, ਤਾਂ ਮੈਗੀ ਖਾਣੇ ਆ। ਤੇ ਮੌਸਮ ਦੀ ਗੱਲ ਕਰਾਂ, ਬਾਰਿਸ਼ ਹੋ ਰਹੀ ਹੈ ਪੂਰੀ ਤੇਜ਼ ਇਸ ਟਾਈਮ। ਦੇਖੋ ਅੱਜ ਕਿੱਦਾਂ ਰਹਿੰਦਾ ਸਾਡਾ ਰਸਤਾ। ਅੱਜ ਮੀਂਹ ਦੇ ਡਰ ਸੀਗਾ, ਮੀਂਹ ਪੈ ਗਿਆ ਇੱਥੇ, ਹੁਣ ਪੂਰਾ ਮੌਸਮ ਠੰਡਾ ਹੋ ਗਿਆ ਪੂਰਾ ਐਨ। ਖਾਓ ਫਿਰ ਸੁਮਿਤ, ਮੈਗੀ ਖਾਓ। ਗੁਰਨੂਰ, ਠੀਕ ਹੈ ਅੱਜ? ਸੋ ਜੀ ਚੱਲੀਏ ਫਿਰ, ਖੋਲੀਏ ਗੱਡੀ ਤੇ ਵਧਾਉਂਦੇ ਹਾਂ ਆਪਣਾ ਸਫ਼ਰ ਹੁਣ ਵਾਪਸੀ ਦਾ। ਆਜੋ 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 ਛੇਤੀ। ਸੋ ਜੀ ਰੈਡੀ ਹੋ ਗਏ ਸਾਰੇ, ਬੈਠ ਕੇ ਗੱਡੀ 'ਚ ਤਿਆਰ ਤੁਰ ਹੋ ਗਏ ਆ ਤੇ ਰੈਡੀ ਫॉर ਵਾਪਸੀ। ਪਿੱਛੇ ਵੀ ਸਾਰੇ ਆ ਗਏ ਆ ਤੇ ਚੱਲਦੇ ਹਾਂ ਜੀ। ਅੱਜ ਟਾਟਾ ਕਰਦੇ ਹਾਂ ਮਸੂਰੀ ਨੂੰ, ਟਾਟਾ ਕਰਦੇ ਹਾਂ ਹੋਟਲ ਨੂੰ ਤੇ ਚੱਲੀਏ ਵਾਪਸੀ ਅੱਜ ਆਪਣੇ ਘਰੇ। ਤੇ ਬਾਹਰ ਮੌਸਮ ਖਰਾਬ ਹੈ ਥੋੜਾ ਜਿਹਾ, ਦੇਖਦੇ ਜੀ ਕਿੱਦਾਂ ਰਹਿੰਦਾ ਜਿਹੜਾ ਰਾਹ ਰਸਤਾ, ਮੀਂਹ ਦੇ ਮਾਹੌਲ 'ਚ ਨਿਕਲਣ ਲੱਗੇ ਆ। ਤੇ ਤੁਹਾਨੂੰ ਕਰਦੇ ਜੀ ਸ਼ੇਅਰ ਅੱਗੇ ਵੀਡੀਓ, ਤੇ ਵੀਡੀਓ ਤੱਕ ਤੁਸੀਂ ਐਂਡ ਐਂਡ ਤੱਕ ਜੁੜੇ ਰਹੋ ਤੇ ਦੇਖਦੇ ਰਹੋ, ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਤੇ ਦੇਖਦੇ ਜੀ ਅੱਜ ਦਾ ਸਾਡਾ ਸਫ਼ਰ ਕਿੱਦਾਂ ਰਹਿੰਦਾ ਹੈ ਤੇ ਕਰਦੇ ਜੀ ਸ਼ੁਰੂ। ਲਓ ਜੀ, ਕਰੀਏ ਸਟਾਰਟ ਗੱਡੀ, ਮਾਰਦੀ ਹੈ ਸੈਲਫ।
उन्हें नहीं लिया आपको उधर उससे।
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜੀ।
क्या हुआ?
ਉਹ ਜੀ ਗੱਡੀ ਮੋੜ ਲਈ ਹੈ ਭੱਟਾ ਫਾਲ ਵੱਲ। ਭੱਟਾ ਫਾਲ ਜਾ ਰਹੇ ਹਾਂ ਅਸੀਂ। ਥੋੜੀ ਜੀ ਇੱਥੋਂ ਉੱਪਰ ਮੇਨ ਰੋਡ ਤੋਂ ਡੇਢ ਕਿਲੋਮੀਟਰ ਨੀਚੇ ਜਾ ਕੇ ਸੀਗਾ ਤੇ ਕੰਜਸਟਡ ਜਿਹਾ ਰਸਤਾ ਹੈ, ਸਿੰਗਲ ਰੋਡ ਹੈ ਤੇ ਆਪਾਂ ਜਾ ਰਹੇ ਹਾਂ ਨੀਚੇ ਨੂੰ ਹੁਣ ਭੱਟਾ ਫਾਲ ਵੱਲ। ਭੱਟਾ ਫਾਲ ਥੋੜਾ ਜਿਹਾ ਟਾਈਮ ਸਪੈਂਡ ਕਰਦੇ ਹਾਂ ਤੇ ਉਹ ਤੋਂ ਬਾਅਦ ਕਰਾਂਗੇ ਵਾਪਸੀ। ਮੀਂਹ ਹਟਿਆ ਸੀਗਾ, ਮੈਂ ਕਿਹਾ ਚੱਲ ਮੀਂਹ ਹਟਿਆ ਹੋਇਆ ਤਾਂ ਥੋੜਾ ਘੁੰਮ ਆਈਏ। ਇਹ ਹੈ ਜੀ ਸਾਹਮਣੇ ਟਿਕਟ ਕਾਊਂਟਰ ਬਣਿਆ ਪਾਰਕਿੰਗ ਦਾ ਤੇ ਇੱਥੇ ਆਪਾਂ ਹੁਣ ਐਂਟਰੀ ਟਿਕਟ ਲਈਏ ਤੇ ਫਿਰ ਚੱਲਦੇ ਹਾਂ ਜੀ ਭੱਟਾ ਫਾਲ ਵੱਲ। ਹਾਂਜੀ ਭਈਆ, ਫੋਰ ਵੀਲਰ ਸੌ ਰੁਪਏ। हाँ जी, फोर व्हीलर कितना दूर है यहाँ से?
सौ रुपये दे दो। तो थोड़ा सा ही पहुँचेगा आप।
अच्छा, यही जाने का रास्ता, यही वापस है। ਸੋ ਦੋਸਤੋ, ਪਹੁੰਚੇ ਜੀ ਹੁਣ ਆਪਾਂ ਭੱਟਾ ਫਾਲ। ਭੱਟਾ ਫਾਲ ਤੇ ਗੱਡੀ ਪਾਰਕਿੰਗ ਲਾਈ ਆਪਾਂ ਪਿੱਛੇ ਤੇ ਮੈਂ ਤੁਹਾਨੂੰ ਹੁਣ ਦਿਖਾਣਾ ਇੱਧਰ ਦਾ ਕਿੱਦਾਂ ਦਾ ਆਲਾ ਦੁਆਲਾ, ਕੀ ਕੀ ਇੱਥੇ ਐਕਟੀਵਿਟੀ ਕਰ ਸਕਦੇ ਹਾਂ ਆਪਾਂ, ਕਿੰਨਾ ਕੁ ਇੰਜੋਇਮੈਂਟ ਹੈ, ਕੀ ਕੀ ਦੇਖਣ ਨੂੰ ਮਿਲਦਾ ਹੈ। ਫਾਲ ਹੈਗੀ ਹੈ, ਮੇਰੇ ਖਿਆਲ ਅਮਿਊਜ਼ਮੈਂਟ ਪਾਰਕ ਹੈ, ਜਾਂ ਤੁਹਾਨੂੰ ਮੈਂ ਦਿਖਾਵਾਂ ਉੱਪਰੋਂ ਇੱਕ ਰੋਪਵੇ ਜਾ ਰਹੀ ਹੈ। ਤੇ ਚਲੋ ਕਰਦੇ ਹਾਂ ਜੀ ਫਿਰ ਆਪਾਂ ਕਰਦੇ ਐਕਸਪਲੋਰ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦਾ ਰਹਿੰਦਾ ਸਾਡਾ ਅੱਜ ਦਾ ਸਫ਼ਰ। ਚਲੋ,
ठीक है।
किधर से एंट्री? उधर से है क्या? उधर से एंट्री है, उधर से है।
I don't know.
ਸੋ ਇਦਾਂ ਦਾ ਜੀ ਇੱਥੇ ਦਾ ਮਾਹੌਲ ਹੈ। ਇਹ ਲਾਤੀ ਸੀ ਪਾਰਕਿੰਗ, ਸਾਰੇ ਆ ਰਹੇ ਆ ਆਪਣੇ ਬੰਦੇ। ਉਹ ਸਾਹਮਣੇ ਬਣਿਆ ਹੋਇਆ, ਗਾਣੇ ਚੱਲ ਰਹੇ ਨੇ ਦਲਜੀਤ ਦੇ, ਕਾਪੀਰਾਈਟ ਨਾ ਜੇ। ਇੱਕ ਵਾਰ ਉੱਪਰੋਂ ਮੈਂ ਤੁਹਾਨੂੰ ਦਿਖਾ ਦਾਂ, ਐਦਾਂ ਦਾ ਕੋਈ ਮਾਹੌਲ ਹੈ ਜੀ ਇੱਥੇ। ਆ ਜਾ ਰਿਹਾ ਤੁਹਾਡਾ ਜਿਹੜਾ ਰੋਪਵੇ ਜੀ। ਥੋੜਾ ਜਿਹਾ ਟਰੈਕ ਕਰਕੇ ਜਾਣਾ ਪਊਗਾ ਪੈਦਲ ਇਦਾਂ ਦੇ ਰਸਤਿਆਂ ਤੋਂ। ਆਲੇ ਦੁਆਲੇ ਜੰਗਲ ਜਾਂ ਪਹਾੜ ਜਿਹੇ ਬਣੇ ਹੋਏ ਆ। ਤੇ ਜਾਂਦੇ ਹਾਂ ਜੀ ਨੀਚੇ, ਭੱਟਾ ਫਾਲ ਦੇਖਦੇ ਕੀ ਹੈਗਾ ਇੱਥੇ, ਕਿਆ ਗੱਲਬਾਤ ਹੈਗੀ ਹੈ। ਆਹ ਕੀ ਲਿਖਿਆ ਹੋਇਆ? ਅੱਛਾ, ਇਹ ਵਾਲਾ ਰਸਤਾ ਜਾਣਾ ਮਨਾ, ਇੱਧਰ ਵਾਲਾ ਇਹ ਨਹੀਂ ਜਾਣਾ, ਅਸੀਂ ਇੱਧਰ ਨੂੰ ਜਾਣਾ। ਓਹ, ਦੇਖਦੇ ਹਾਂ ਭੱਟਾ ਫਾਲ ਕੀ ਹੈ ਤੇ ਕੀ ਨਹੀਂ। ਉਹ ਜੀ ਪਹੁੰਚ ਗਏ ਜੀ ਭੱਟਾ ਫਾਲ। ਇਹ ਫਾਲ ਜੀ ਆ ਰਹੀ ਹੈ ਇੱਧਰੋਂ। ਸੋ ਜੀ ਪਹੁੰਚ ਗਏ ਜੀ ਭੱਟਾ ਫਾਲ। ਇਹ ਇੱਥੇ ਦਾ ਜਿਹੜਾ ਵਾਟਰਫਾਲ ਹੈ, ਭੱਟਾ ਫਾਲ ਦੇ ਨਾਂ ਤੇ ਇਹਨੂੰ ਜਾਣਿਆ ਜਾਂਦਾ। ਆਲੇ ਦੁਆਲੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ, ਵਿੱਚੋਂ ਇਹ ਫਾਲ ਗਿਰਦੀ ਹੈ। ਜੀ ਪਹੁੰਚ ਗਏ ਜੀ ਭੱਟਾ ਫਾਲ, ਉੱਤਰਾਖੰਡ। ਸੋ ਇਹ ਹੈ ਜੀ ਭੱਟਾ ਫਾਲ, ਜਿਹੜਾ ਕਾਫੀ ਫੇਮਸ ਪੁਆਇੰਟ ਆਫ ਅਟਰੈਕਸ਼ਨ ਇੱਥੇ ਦਾ। ਮੌਸਮ ਅੱਜ ਧੁੱਪ ਵਾਲਾ ਹੈ ਹੀ ਨਹੀਂ, ਤਾਂ ਨਹਾਉਣ ਨੂੰ ਵੀ ਦਿੰਦੇ। ਸੁਮਿਤ ਦੀ ਪਿੱਠ ਵੀ ਠੀਕ ਨਹੀਂ ਹੈ। ਸੋ ਏਦਾਂ ਇੰਜੋਇਮੈਂਟ ਹੁੰਦਾ ਜੀ ਇੱਥੇ। ਵਿੱਚੇ ਟੇਬਲ ਲੱਗੇ ਖਾਣ ਪੀਣ ਦੇ, ਏਦਾਂ ਤੁਸੀਂ ਦੇਖ ਰਹੇ ਹੋ। ਇਹ ਪੂਰੀ ਜਿਹੜੀ ਫਾਲ ਹੈ ਨੀਚੇ ਤੱਕ ਜਾ ਰਹੀ ਹੈ। ਜਿੱਥੋਂ ਆਪਾਂ ਸਟਾਰਟ ਕਰਿਆ ਸੀਗਾ ਵੀਡੀਓ, ਇਹ ਉਹ ਨਿਚਲਾ ਪੁਆਇੰਟ ਸੀ ਇਹਦਾ ਭੱਟਾ ਫਾਲ ਦਾ। ਤੇ ਐਦਾਂ ਦਾ ਕੁਝ ਇੱਧਰ ਦਾ ਆਲਾ ਦੁਆਲਾ ਇੱਦਾਂ ਦੀ ਗੱਲਬਾਤ ਹੈ। ਤੇ ਇਹ ਹੈ ਜੀ ਭੱਟਾ ਫਾਲ, ਤੁਹਾਨੂੰ ਦਿਖਾ ਰਹੇ ਹਾਂ ਇੱਧਰ ਦਾ ਨਜ਼ਾਰਾ ਕੁਦਰਤ ਦਾ, ਝਰਨੇ ਦਾ। ਤੇ ਆਪਣੇ ਬੰਦੇ ਉਹ ਖੜੇ ਸਾਰੇ।
ਸੋ ਜੀ ਫੋਟੋਆਂ ਫੋਟੋਆਂ ਖਿਚਾ ਲਈਆਂ ਭੱਟਾ ਫਾਲ ਤੇ, ਤੇ ਆਪਾਂ ਹੁਣ ਚੱਲਦੇ ਹਾਂ ਜੀ ਨੀਚੇ। ਤੇ ਰਸਤੇ 'ਚ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ, ਫਰਿੱਜ ਮੈਗਨੇਟ ਲੈ ਲਈਏ। ਤੇ
ले तो लाओ, देखो ना, एक दो तीन चार यहाँ पे हो गया।
ਆਹ ਫਰਿੱਜ ਮੈਗਨੇਟ ਲਿੱਤੇ ਜੀ ਇੱਥੋਂ।
अरे यार, अरे वो ले लो।
ਇੱਦਾਂ ਦੀਆਂ ਥੋੜ੍ਹੀ ਛੋਟੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਇੱਥੇ ਰਸਤੇ 'ਚ ਵੀ। ਤੇ ਨੀਚੇ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਐਡਵੈਂਚਰ ਪਾਰਕ ਵਗੈਰਾ, ਜਿੱਦਾਂ ਫਨ ਉਹ ਆਪਣਾ ਕੋਈ ਐਕਟੀਵਿਟੀ ਕਰਨੀ ਹੈ ਤਾਂ ਉਹ ਚੀਜ਼ਾਂ ਬਣੀਆਂ ਹੋਈਆਂ, ਇੱਦਾਂ ਬੈਠਣ ਨੂੰ ਉੱਪਰ ਬਣਿਆ ਹੁੰਦਾ। ਸੋ ਮੌਸਮ ਵਿੱਚ ਵਿੱਚ ਮੀਂਹ ਫਿਰ ਪੈ ਰਿਹਾ ਹੈ, ਬੱਦਲ ਹੋ ਜਾਂਦੇ ਆ। ਦੇਖੋ ਸਾਹਮਣੇ ਮੌਸਮ ਫਿਰ ਬੱਦਲ ਚੜ੍ਹ ਕੇ ਆ ਗਿਆ। ਤੇ ਰੋਪਵੇ ਦਾ ਆਪਾਂ ਥੋੜਾ ਪੋਸਟਪੋਨ ਕਰਤੇ ਅੱਜ। ਸਾਹਮਣੇ ਤੁਹਾਨੂੰ ਮੈਂ ਦਿਖਾਵਾਂ ਰੋਪਵੇ, ਉਹ ਦੇਖੋ। ਪੋਸਟਪੋਨ ਕਿਉਂ ਕਰਤਾ? ਰੀਜ਼ਨ ਇਹ ਸੀਗਾ ਕਿ ਜਿਹੜੀ ਰੋਪਵੇ ਨੂੰ ਸਾਨੂੰ ਉੱਪਰੋਂ ਮਿਲਣੀ ਹੈ ਤੇ ਨੀਚੇ ਜਾ ਕੇ ਉੱਪਰ ਵਾਪਸ ਜਾਂਦੀ ਹੈ, ਨੀਚੇ ਉਤਾਰਦੀ ਨਹੀਂ ਹੈ। ਤਾਂ ਆਪਣੀ ਗੱਡੀ ਜਿਹੜੀ ਉਹ ਨੀਚੇ ਪਾਰਕ ਲੱਗੀਆਂ, ਇਸ ਕਰਕੇ ਫਿਰ ਟਾਈਮ ਹੈ ਨਹੀਂ ਇੰਨਾ, ਵਾਪਸ ਵੀ ਜਾਣੀ ਹੈ। ਜਿੰਨਾ ਕੁ ਆਪਾਂ ਹੋ ਸਕੇ ਐਕਸਪਲੋਰ ਕਰ ਰਹੇ ਹਾਂ, ਵੀਡੀਓ ਦੇ ਜ਼ਰੀਏ ਤੁਹਾਨੂੰ ਸਭ ਕੁਝ ਦਿਖਾ ਰਹੇ ਹਾਂ ਇੱਥੇ। ਤੇ ਹੋਪ ਤੁਸੀਂ ਇੰਜੋਏ ਕਰ ਰਹੇ ਹੋ ਸਾਡੀ ਵੀਡੀਓ ਤੇ ਅਸੀਂ ਇੰਜੋਏ ਕਰ ਰਹੇ ਹਾਂ ਇੱਥੇ ਦਾ ਵੈਦਰ। ਤੇ ਇਹ ਵੀ ਬਹੁਤ ਵਧੀਆ ਅਟਰੈਕਸ਼ਨ ਹੈ। ਆ ਤੁਸੀਂ ਦੇਖੋ ਨੀਚੇ ਸਟੈਪ ਬਾਈ ਸਟੈਪ ਜਿਹੜੀ ਫਾਲ ਦਾ ਜਿਹੜਾ ਫਲੋ ਹੈਗਾ ਉਹ ਨੀਚੇ ਤੱਕ ਜਾ ਰਿਹਾ। ਉਹਦੇ ਹਿਸਾਬ ਨਾਲ ਜਗ੍ਹਾ ਜਗ੍ਹਾ ਤੇ ਬੈਠਣ ਲਈ, ਖਾਣ ਪੀਣ ਲਈ ਇਹਨਾਂ ਨੇ ਸਟਾਲਸ ਵਗੈਰਾ ਲਗਾਏ ਹੈ ਤੇ ਸਾਰੇ ਇੰਜੋਏ ਕਰਦੇ ਆ। ਤੇ ਚਲੋ ਵਧੀਆ ਰਿਹਾ ਐਕਸਪੀਰੀਅੰਸ ਇੱਥੇ ਦਾ ਵੀ। ਤੇ ਪੂਰਾ ਜੰਗਲਾਂ ਦੇ ਵਿੱਚ ਪੂਰੀ ਨੈਚੁਰਲ ਫਾਲ ਹੈ। ਇੱਥੋਂ ਵੀ ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਕਲਿੱਪ ਦਿਖਾ ਦਾਂ ਜਿਹੜੀ ਉੱਪਰੋਂ ਆ ਰਹੀ ਹੈ। ਗੁਰਨੂਰ, ਗੁਰਨੂਰ, ਨੀਚੇ ਪਾਣੀ ਬਹੁਤ ਠੰਡਾ ਹੈ, ਪਾਣੀ ਆ ਰਿਹਾ। ਐਦਾਂ ਨਜ਼ਾਰਾ ਜੀ ਭੱਠਾ ਫਾਲ ਦਾ, ਮੈਂ ਪਾਣੀ ਤੇ ਚੱਲੀਏ ਜੀ ਹੁਣ ਉੱਪਰ। ਮੌਸਮ ਸਟਿਲ ਉਦਾਂ ਹੀ ਬਾਰਿਸ਼ ਵਾਲਾ, ਬੱਦਲ, ਠੰਡ ਥੋੜੀ ਜਿਹੀ ਘੱਟ ਹੈ ਇੱਥੇ, ਬਟ ਇਹ ਹੈ ਵੀ ਜੇ ਖੁੱਲ੍ਹਾ ਟਾਈਮ ਹੈਗਾ ਤਾਂ ਇੱਥੇ ਵੀ ਬਿਤਾਉਣ ਲਈ ਇੱਕ ਦਿਨ ਹੋਰ ਐਕਸਟਰਾ ਚਾਹੀਦਾ। ਜੇ ਤੁਸੀਂ ਕੰਪਲੀਟਲੀ ਇੱਥੇ ਪੂਰਾ ਜਿਹੜਾ ਐਕਟੀਵਿਟੀ ਵਗੈਰਾ ਹੈਗੀ ਆ, ਰੋਪਵੇ ਕਰਨਾ, ਤਾਂ ਪੂਰਾ ਇੱਕ ਦਿਨ ਚਾਹੀਦਾ। ਕੋਸਟਰ ਰਾਈਡਸ ਵੀ ਹੈਗੀਆਂ ਇੱਥੇ।
ਸੋ ਜੀ ਮਸੂਰੀ ਤੋਂ ਆ ਗਏ ਆਪਾਂ ਥੋੜਾ ਨੀਚੇ ਹੁਣ ਤੇ ਟਾਈਮ ਹੋ ਗਿਆ ਸਵਾ ਦੋ। ਸੋਚਿਆ ਥੋੜਾ ਜਿਹਾ ਲੰਚ ਕਰ ਲਈਏ, ਤਾਂ ਗੱਡੀ ਰੋਕੀ ਇੱਥੇ ਆਪਾਂ, ਲਾਈ ਪਾਰਕਿੰਗ ਪਰ ਤੇ ਮੁਖੀਆਸ ਢਾਬਾ। ਸੋ ਖਾਣੇ ਜੀ ਰੋਟੀ ਪਾਣੀ, ਲੰਚ ਕਰਦੇ ਆ ਇੱਥੇ ਤੇ ਲੰਚ ਕਰਕੇ ਫਿਰ ਵਧਾਉਂਦੇ ਸਫ਼ਰ ਆਪਣਾ ਅਗਲਾ। ਦੁਪਹਿਰਾ ਸਾਨੂੰ ਇੱਥੇ ਹੀ ਹੋ ਗਿਆ, ਅਜੇ ਦੇਹਰਾਦੂਨ ਵੀ ਨਹੀਂ ਪਹੁੰਚੇ। ਤੇ ਇਸ ਤੋਂ ਬਾਅਦ ਫਿਰ ਹਮ, ਦੇਖਦੇ ਨੌਨ ਸਟਾਪ ਚੱਲਦੇ ਹਾਂ। ਸੋ ਅੰਦਰੋਂ ਰੈਸਟੋਰੈਂਟ ਤੁਹਾਨੂੰ ਦਿਖਾ ਦਈਏ, ਇੱਧਰ ਦੀ ਗੱਲਬਾਤ ਕਿੱਦਾਂ ਦੀ ਰਹਿੰਦੀ ਹੈ। ਸੋ ਇਦਾਂ ਦਾ ਕੁਝ ਮਾਹੌਲ ਹੈ ਜੀ। ਬੈਕ ਸਾਈਡ ਵਿਊ ਹੈ ਪਹਾੜਾਂ ਦਾ। ਉਹ ਪਿੱਛੇ ਪਾਸੇ ਉਹ ਜਿਹੜਾ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਵਿਚਾਲ ਗਏ, ਉਹ ਪਾਸਾ ਸੀ ਮਨਸੂਰੀ ਦਾ, ਉਹ ਤੋਂ ਵੀ ਅੱਗੇ। ਤੇ ਇੱਥੇ ਮੰਗਾਉਂਦੇ ਆ ਜੀ ਹੁਣ ਲੰਚ ਤੇ ਕਰਦੇ ਲੰਚ ਤੇ ਤੁਹਾਨੂੰ ਕਰਦੇ ਆ ਅਪਡੇਟ। ਖਾਣਾ ਦਾਣਾ ਸਾਡਾ ਹੋ ਗਿਆ ਹੈ। ਹਾਂਜੀ ਬੋਲੋ। ਨਹੀਂ ਨਹੀਂ, ਮੈਂ ਖਾਣਾ ਦਾਣਾ ਅਸੀਂ ਕਰ ਲਿਆ ਹੈ। ਸੁਮਿਤ ਹੋਣੀ ਬਸ ਜਸਟ ਕਰ ਰਹੇ ਨੇ ਦਾ ਖਾਣਾ ਲੇਟ ਆਇਆ ਸੀਗਾ। ਅਸੀਂ ਬੈਠੇ ਆ ਬਸ, ਸੁਸਤੀ ਆ ਗਈ ਲੱਸੀ ਪੀ ਕੇ। ਕਿਉਂ ਗੁਰਨੂਰ? ਸੁਸਤੀ ਆ ਗਈ ਲੱਸੀ ਪੀ ਕੇ। ਤੇ ਹੁਣ ਚੱਲਦੇ ਆ ਬਸ, ਵਧਾਉਂਦੇ ਸਫ਼ਰ ਅਗਲਾ। ਦੇਹਰਾਦੂਨ ਪਹੁੰਚੀਏ। ਕਿੰਨੇ ਵਜੇ ਤੱਕ ਪਹੁੰਚਾਂਗੇ ਘਰੇ ਆਪਾਂ?
ਪਤਾ ਨਹੀਂ।
ਹੈ?
ਪਤਾ ਨਹੀਂ।
ਪਤਾ ਨਹੀਂ।
ਪਤਾ ਨਹੀਂ।
ਸ਼ਾਮ ਤੱਕ ਪਹੁੰਚ ਜਾਂਗੇ ਮੇਰੇ ਖਿਆਲ ਸੱਤ ਕੁ ਵਜੇ ਦੇ ਨੇੜੇ ਤੇੜੇ, ਸੱਤ ਸਾਢੇ ਸੱਤ ਮੇਬੀ, ਇੰਨਾ ਕੁ ਟਾਈਮ ਲੱਗਣਾ।
বিট নুন দিয়ে দই ভালো লাগতে পারে, অনেক অনেক চাই।
ਚਲੋ ਜੀ, ਬੈਠੀ ਗੱਡੀ 'ਚ ਤੇ ਚੱਲੀਏ ਆਪਾਂ ਹੁਣ ਫਿਰ ਦੁਬਾਰਾ ਆਪਣੇ ਸਫ਼ਰ ਵੱਲ। ਘਰੇ ਚੱਲੀਏ ਟਾਈਮ ਨਾਲ।
দেরি ওই করে ও কাচ্চি দিল।
ਤਿੰਨ ਵੱਜ ਗਏ ਪੂਰੇ।
হ্যাঁ গো, বসে যাবে, বসে যাবে একটু।
সাইনবোর্ড দেখে
ਡਰੋਨ ਦਵਾਰ। ਸੋ ਜੀ ਪਹੁੰਚ ਗਏ ਜੀ ਦੇਹਰਾਦੂਨ ਵਿੱਚੋਂ ਸ਼ਹਿਰਾਂ ਤੋਂ ਨਿਕਲਦੇ ਹੋਏ ਬਾਹਰ, ਤੇ ਇੱਥੋਂ ਰਹਿ ਗਿਆ ਜ਼ੀਰਕਪੁਰ।
This is Indian Indian Military Academy.
ਇਹ ਹੈ ਜੀ Indian Military Academy. ਕਾਫੀ ਸਾਰੀ ਅਕੈਡਮੀ, ਨੈਸ਼ਨਲ ਅਕੈਡਮੀਜ਼ ਇੱਥੇ ਦੇਹਰਾਦੂਨ 'ਚ ਹੈਗੀਆਂ ਆਰਮੀ ਦੀਆਂ, ਏਅਰ ਫੋਰਸ ਦੀਆਂ। ਤੇ ਹੁਣ ਆਪਾਂ ਬਸ ਨਿਕਲ ਰਹੇ ਹਾਂ ਦੇਹਰਾਦੂਨ ਤੋਂ ਬਾਹਰ। ਇੱਥੋਂ ਤਕਰੀਬਨ ਜ਼ੀਰਕਪੁਰ ਰਹਿ ਗਿਆ ਜੀ ਡੇਢ ਸੌ ਕਿਲੋਮੀਟਰ, ਪੌਂਟਾ ਸਾਹਿਬ ਪੰਤਾਲੀ ਕਿਲੋਮੀਟਰ।
হ্যাঁ,
ਤੇ ਟਾਈਮ ਦੱਸ ਰਿਹਾ ਜੀ ਇਸ ਟਾਈਮ ਹੋ ਗਏ ਜੀ ਚਾਰ ਵੱਜ ਗਏ ਪੂਰੇ, ਤੇ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੈ ਜੀ ਸਾਡਾ ਰੀਚ ਕਰਨ ਦਾ ਜ਼ੀਰਕਪੁਰ। ਤੇ ਧੁੱਪ ਪੂਰੀ ਨਿਕਲੀ ਹੋਈ ਹੈ, ਟੈਂਪਰੇਚਰ ਅਠਾਈ ਤੋਂ ਉਨੱਤੀ ਡਿਗਰੀ ਦੇਹਰਾਦੂਨ ਦਾ ਇਸ ਟਾਈਮ। ਤੇ ਤੁਹਾਨੂੰ ਕਰਦੀ ਅਪਡੇਟ, ਤੇ ਸਾਡਾ ਸਫ਼ਰ ਕੰਟੀਨਿਊ ਚੱਲ ਰਿਹਾ ਇਸ ਟਾਈਮ। ਗੱਡੀ 'ਚੋਂ ਵੀਡੀਓ ਬਣਾ ਕੇ ਤੁਹਾਨੂੰ ਮੈਂ ਅਪਡੇਟ ਕਰ ਰਿਹਾ। ਰਾਹ ਰਸਤੇ ਠੀਕ ਹੈ, ਮੌਸਮ ਸਾਫ਼ ਹੈ। ਤੇ ਅੱਗੇ ਜਾ ਕੇ ਕਰਦਾ ਹੋਰ ਅਪਡੇਟ। ਕਿੱਥੇ ਰੁਕਦੇ ਹਾਂ ਆਪਾਂ, ਚਾਹ ਪਾਣੀ ਪੀਣ ਵਾਸਤੇ ਰੁਕਾਂਗੇ ਤਾਂ ਕਰਾਂਗੇ, ਤੇ ਕਿੰਨੇ ਕੁ ਵਜੇ ਪਹੁੰਚਦੇ ਆ। ਸੋ ਤੁਸੀਂ ਆਹ ਲਓ ਜੀ, ਗੂਗਲ ਦੀ ਮਿਹਰਬਾਨੀ ਦੇਖ ਲਓ, ਮੈਪ ਲਾ ਲਿਆ,
जी वो है
हाँ जी।
ਕਿਹੜੇ ਰਸਤੇ ਤੋਂ ਲੈ ਕੇ ਆ ਰਿਹਾ ਦੇਖ ਲਓ, ਅੱਗੋਂ ਰਸਤਾ ਮਿਲੂਗਾ।
कुमायूं मंडल, ये है गढ़वाल मंडल। तो ये जो आप आप हिमालय है ना, ये है गढ़वाल, वो है कुमायूं हिमालय, वो है हिमाचल।
हाँ जी।
ਹੁਣ ਗੱਡੀਆਂ ਫਸਣਗੀਆਂ ਇੱਥੇ। ਲਓ ਜੀ ਉੱਤਰਾਖੰਡ ਨੂੰ ਕਰਤੇ ਆ ਬਾਏ ਬਾਏ, ਉੱਤਰਾਖੰਡ ਤੋਂ ਆ ਗਏ ਵਾਪਸ ਤੇ
কত জল বেড়ে গেছে দেখো, দেখেছো? पानी कितना ज्यादा हो गया देखिए।
ਆਪਾਂ ਆ ਗਏ ਹੁਣ। ਹਾਂ, ਪਾਣੀ ਕਾਫੀ ਆ ਗਿਆ ਇੱਧਰ। ਤੇ ਹੁਣ ਚੱਲੇ ਜੀ ਐਂਟਰੀ ਕਰਨ ਹਿਮਾਚਲ 'ਚ। ਸਾਹਮਣੇ ਹੈ ਜੀ ਬਿਲਕੁਲ ਪੌਂਟਾ ਸਾਹਿਬ ਗੁਰਦੁਆਰਾ।
थोड़ा स्लो कर, थोड़ा स्लो कर, थोड़ा स्लो कर।
ਆਉਂਦੇ ਹੋਏ ਆਪਾਂ ਦਰਸ਼ਨ ਕਰ ਲਏ ਸੀਗੇ। ਤੇ ਇੱਧਰ ਹੈਗੀ ਹੈ ਜੀ ਗੰਗਾ,
गंगा नहीं, अलकनंदा।
ਅਲਕਨੰਦਾ, ਅਲਕਨੰਦਾ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ। ਸਮਾਂ ਹੋ ਗਿਆ ਜੀ ਚਾਰ ਵੱਜ ਕੇ ਚਾਲੀ ਮਿੰਟ, ਤਕਰੀਬਨ ਪੌਣੇ ਪੰਜ ਦਾ ਸਮਾਂ ਹੈ। ਬਸ ਹੁਣ ਚਾਹ ਪੀਣ ਦਾ ਟਾਈਮ ਹੋ ਗਿਆ, ਚਾਹ ਚੁ ਪੀਏ ਫਿਰ। ਤੇ ਉਹ ਪਿੱਛੇ ਸੀਗੇ ਜੀ ਪਹਾੜ ਉੱਤਰਾਖੰਡ ਦੇ, ਤੇ ਹੁਣ ਅੱਗੇ ਸ਼ੁਰੂ ਹੋਣਾ ਜੀ ਕੰਮ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਦਾ। ਤੇ ਉਹ ਆ ਗਿਆ ਜੀ ਐਂਟਰੀ ਗੇਟ।
ছবিটা কত ব্রাইট দেখেছো?
আরে হ্যাঁ রে বাবা।
ਸੋ ਜੀ ਰੁਕੇ ਹੈ ਫॉर ਟੀ ਟੀ ਬ੍ਰੇਕ, ਚਾਹ ਚੂ ਪੀ ਲਈਏ। ਸਿਰ ਘੁੰਮ ਗਿਆ ਪਹਾੜਾਂ 'ਚ ਗੱਡੀਆਂ ਚਲਾ ਚਲਾ ਕੇ। ਨਾਹਨ ਦੇ ਪਹਾੜਾਂ ਵਿੱਚ ਤਾਂ ਬਸ ਤੁਸੀਂ ਜ਼ਿਗਜ਼ੈਗ ਇੰਨਾ ਜ਼ਿਆਦਾ ਸੀਗਾ, ਤਾਂ ਥੋੜਾ ਜਿਹਾ ਮੈਂ ਕਿਹਾ ਰੈਸਟ ਲੈ ਲਈਏ। ਕਾਲਾ ਅੰਬ ਰਹਿ ਗਿਆ ਇੱਥੋਂ ਤਕਰੀਬਨ ਪੰਜ ਕਿਲੋਮੀਟਰ ਤੇ ਉਸ ਤੋਂ ਬਾਅਦ ਫਿਰ ਪਲੇਨ ਏਰੀਆ ਸ਼ੁਰੂ ਹੈ। ਤੇ ਚਾਹ ਪਾਣੀ ਪੀਣ ਲਈ ਰੁਕੇ ਸੀਗੇ ਇੱਥੇ, ਹੁਣ ਦੋ ਮਿੰਟ ਰੈਸਟ ਲੈ ਲਈਏ। ਸਮਾਂ ਹੋ ਗਿਆ ਪੰਜ ਪਚਵੰਜਾ, ਤਕਰੀਬਨ ਛੇ ਵੱਜ ਗਏ ਆ ਤੇ ਮੌਸਮ ਸਾਫ ਸੁਥਰਾ, ਧੁੱਪ ਨਿਕਲੀ ਹੋਈ ਹੈ। ਇਹ ਕੁਝ ਐਦਾਂ ਦਾ ਵਿਊ ਹੈ ਜਿੱਥੇ ਆਪਾਂ ਖੜੇ ਹਾਂ, ਚਾਹ ਪੀ ਰਹੇ ਹਾਂ। ਛੋਟੀ ਛੋਟੀ ਪਹਾੜੀਆਂ ਇੱਥੇ ਨਾਹਨ ਦੀਆਂ, ਕਾਲਾ ਅੰਬ ਦੀਆਂ, ਇਦਾਂ ਦੇ ਰਸਤੇ ਵਿੱਚੋਂ ਨਿਕਲਦੇ ਹੋਏ। ਉਹ ਖੜੀ ਜੀ ਆਪਣੀ ਗੱਡੀ। ਤੇ ਪੀ ਲਈਏ ਚਾਹ ਪਾਣੀ, ਛਕ ਲਈਏ ਇੱਥੇ, ਫਿਰ ਦੇਖਦੇ ਆਂ। ਇਦਾਂ ਦਾ ਕੁਝ ਢਾਬਾ ਹੈਗਾ ਜਿੱਥੇ ਆਪਾਂ ਰੁਕੇ ਆਂ। ਹਾਂਜੀ, क्या है ये? नारियल का लड्डू है, मेरे को भी देना एक।
अबे
ਇਹ ਛੋਟੇ ਹੁੰਦੇ ਖਾਂਦਾ ਹੁੰਦਾ ਸੀਗਾ ਨਾਰੀਅਲ ਦਾ ਲੱਡੂ, ਇਹ ਵਹੀ ਹੈ।
वही है।
ਇਹ ਛੋਟੇ ਹੁੰਦੇ ਬੜੇ ਖਾਦੇ ਹੈ। ਆ ਛੋਟੇ ਹੁੰਦੇ ਖਾਦੇ ਨਾਰੀਅਲ ਦੇ ਲੱਡੂ ਖਾਣੇ ਲੈ ਆ ਗਿਆ। ਉਹ यहाँ बैठते ना। उधर बैठते हैं। ਲਓ ਜੀ, ਆ ਗਈ ਚਾਹ। ਤਿੰਨ ਗੋ ਆਪਣੀਆਂ ਬਰਾਊਨ ਹੋ ਗਈਆਂ ਤੇ ਤਿੰਨ ਹੋ ਗਈਆਂ, ਬਲ- ਦੋ ਹੋ ਗਈਆਂ ਬਲੈਕ ਤੇ ਨਾਲ ਹੋ ਗਏ ਜੀ ਪਕੌੜੇ।
तो नहीं होगी। इमली की चटनी तो नहीं है ना?
ਇਹ ਪੁਦੀਨੇ ਦੀ ਹੈ, ਪਤਾ ਨਹੀਂ ਕਾਹਦੀ, ਇਮਲੀ ਦੀ, ਕਿੱਦਾਂ ਦੀ ਹੈ, ਲਾ ਕੇ ਦੇਖ ਲੈ।
अदरक का।
ਚਾਹ ਪਕੌੜੇ ਛਕਦੇ ਜੀ ਬੈਠੇ ਆ ਤੇ ਹੱਟ ਦੇ ਵਿੱਚ ਸਾਰੇ। ਸੁਮਿਤ ਖਾਏਗਾ ਸਾਰੇ ਪਕੌੜੇ। ਗੁਰਨੂਰ ਪੁੱਤ ਖਾ ਲੈ। ਚਾਹ ਪਕੌੜੇ ਛਕ ਕੇ ਫਿਰ ਚੱਲਦੇ ਆਂ ਜੀ। ਪੰਦਰਾਂ ਵੀਹ ਮਿੰਟ ਲਾਏ ਚਾਹ ਪਕੌੜਿਆਂ ਨੂੰ ਖਾਂਦੇ ਪੀਂਦਿਆਂ ਨੂੰ। ਚੇਚੇ ਬੈਠੀ, ਹੁਣ ਚੱਲੀਏ ਟਾਈਮ ਨਾਲ। ਟਾਈਮ ਬੜਾ ਹੋ ਗਿਆ, ਛੇ ਅਠੱਤੀ ਹੋ ਗਏ ਆ।
কি বলবে?
ਚਲੋ ਜੀ।
না।
ਚੱਲੀਏ ਫਿਰ, ਕਰੀਏ ਬੰਦ ਹੁਣ, ਟਾਈਮ ਨਾਲ ਪਹੁੰਚੀਏ। ਆ ਜਾ ਬਾਈ, ਜਲਦੀ ਆ ਜਾ।
रुक जा भाई, तू तो जानता है मेरा हालत।
ਹੂੰ ਤੈਨੂੰ ਦਵਾਈ ਦਵਾਉਣੀ ਪੈਣੀ ਆ, ਔਖਾ ਹੀ ਬੈਠਦਾ ਬੰਦਾ ਅੰਦਰ।
Shadows creeping round the block at night. Deep bass banging feels just right.
Strong vibes rolling, drum line heavy. This groove's alive, keep your tempo steady. Feel the heat.
दीदी के सामने और नहीं
ਪਹੁੰਚ ਗਏ ਜੀ ਡੇਰਾ ਬਸੀ। ਵੇਲਾ ਹੋ ਗਿਆ ਹੈ ਤਕਰੀਬਨ ਸੱਤ ਪਚਵੰਜਾ, ਅੱਠ ਵਜੇ ਨਾਲੇ ਹੈ। ਪੰਦਰਾਂ ਵੀਹ ਮਿੰਟਾਂ 'ਚ ਪਹੁੰਚ ਜਾਵਾਂਗਾ ਵੀ ਜੀ, ਜੀਰਕਪੁਰ ਪਹੁੰਚ ਜਾਣਾ ਆਪਾਂ ਘਰੇ ਆਪਣੇ।
बहुत
ਤੇ ਹਨੇਰਾ ਹੋ ਗਿਆ
बहुत
ਤੇ ਥਕਾਵਟ ਵੀ ਹੋ ਰਹੀ ਹੈ ਥੋੜੀ ਥੋੜੀ ਫੀਲ।
तो यही है, ये खाए।
ਸੋ ਜੀ ਦੋਸਤੋ, ਮਿੱਤਰੋ, ਸਾਥੀਓ, ਪਹੁੰਚ ਗਏ ਜੀ ਜੀਰਕਪੁਰ ਤੇ ਸਾਢੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਪ ਡਾਊਨ ਕਰਿਆ ਜੀ। ਮਸੂਰੀ ਤੋਂ ਵਾਪਸ ਆਏ ਆ, ਗਏ ਸੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਹੁੰਚ ਗਏ ਸੀ ਘਰੇ ਤੇ ਬਹੁਤ ਵਧੀਆ ਰਿਹਾ ਸਾਡਾ ਸਫ਼ਰ। ਇੱਕ ਵਾਰ ਰਿਵਿਊ ਲੈ ਲਈਏ ਆਪਣੇ ਸਾਥੀਆਂ ਦਾ, ਮਿੱਤਰਾਂ ਦਾ। ਹਾਂਜੀ ਸੁਮਿਤ ਜੀ, ਪਹੁੰਚ ਗਏ ਅੱਜ ਘਰ ਫਾਈਨਲੀ।
हाँ जी। हम्म फाइनली। हम्म
ਸੋ ਕੈਸਾ ਰਹਾ? ਆਪ ਵੀ ਬੋਲੀਏ ਪਿੱਛੇ।
बहुत बढ़िया।
मेरा तो पिछवाड़ा छोड़ के सब कुछ अच्छा था।
ਸੁਮਿਤ ਨਾਲ ਥੋੜੀ ਜਿਹੀ ਮਿਸ ਹੈਪਨਿੰਗ ਹੋ ਗਈ ਸੀਗੀ, ਪਰ ਕੋਈ ਨਹੀਂ, all is well, all is well ਤਾਂ ਸਭ।
All is well. Hope hope to see you again. Stay tuned, stay connected, stay with us. God bless you.
ਤੇ ਬਹੁਤ ਵਧੀਆ ਸਾਡਾ ਸਫ਼ਰ ਰਿਹਾ ਜੀ ਮਸੂਰੀ ਦਾ, ਜ਼ੀਰਕਪੁਰ ਤੋਂ ਮਸੂਰੀ। ਬਹੁਤ ਵਧੀਆ ਇੰਜੋਏ ਕਰਿਆ। ਵੈਦਰ ਸੋਹਣਾ ਸੀਗਾ, ਮੀਂਹ ਸੀਗਾ, ਜਾਣਾ ਨਹੀਂ ਸੀ ਪਰ ਇਹੋ ਜਿਹੇ ਮੀਂਹ 'ਚ, ਪਰ ਫਿਰ ਵੀ ਹਿੰਮਤ ਮਾਰ ਕੇ ਗਏ ਆ, ਮਸੂਰੀ ਘੁੰਮੇ ਆ ਤੇ
नहीं, बाद में।
ਪਹੁੰਚ ਗਏ ਜੀ ਘਰੇ। ਤੇ ਫਿਰ ਵੀ ਫਿਰ ਕਦੀ ਮਿਲਾਂਗੇ ਤੁਹਾਡੇ ਨਾਲ ਜ਼ਰੂਰ ਇੱਕ ਵਾਰੀ ਹੋਰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। ਤੇ ਤੁਸੀਂ ਦੇਖਦੇ ਰਹੋ ਸਾਡਾ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਫਿਰ ਕਦੀ ਨਵੇਂ ਸਫ਼ਰ ਦੇ ਨਾਲ, ਨਵੇਂ ਸਫ਼ਰ ਦਾ ਹਿੱਸਾ ਬਣਾਵਾਂਗੇ ਤੁਹਾਨੂੰ ਵੀ। ਤੇ ਜਦ ਤੱਕ ਲਈ ਗੁੱਡ ਬਾਏ।
और आप और आप लोग भी ਦੱਸੋ कि हम लोग का नया सफर कौन सा लोकेशन पे होना चाहिए, लेकिन नेशनल डालना क्योंकि मेरा पासपोर्ट नहीं है।
ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। <laughs> ਸੋ ਜੀ ਠੀਕ ਹੈ ਜੀ, ਓਕੇ, ਗੁੱਡ ਨਾਈਟ, ਰੱਬ ਰਾਖਾ।